ਫਿਰੋਜ਼ਪੁਰ ਅੰਦਰ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਹੀ ਲੁਟੇਰਿਆਂ ਵੱਲੋਂ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਪੁਲਿਸ ਸੁਰੱਖਿਆ ਤੇ ਵੱਡੇ ਸਵਾਲ ਜਿਹੜੇ ਆ ਉਹ ਚੁੱਕੇ ਜਾ ਰਹੇ ਆ। ਇੱਕ ਪਾਸੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਆ, ਫਲੈਗ ਮਾਰਚ ਕੱਢੇ ਜਾ ਰਹੇ ਆ, ਤੇ ਦੂਸਰੇ ਪਾਸੇ ਲੁਟੇਰੇ ਦੁਕਾਨਦਾਰਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਆ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਅੰਮ੍ਰਿਤਸਰੀ ਗੇਟ ਤੋਂ ਸਾਹਮਣੇ ਆਇਆ, ਜਿੱਥੇ ਨਕਾਬਪੋਸ਼ ਲੁਟੇਰਿਆਂ ਨੇ ਇੱਕ ਮੈਡੀਕਲ ਵਾਲੇ ਨੂੰ ਆਪਣਾ ਨਿਸ਼ਾਨਾ ਬਣਾਇਆ। ਤਾਂ ਨਾਲ ਦੀ ਨਾਲ ਤੁਹਾਨੂੰ ਮੌਕੇ ਦੀ ਸੀਸੀਟੀਵੀ ਤਸਵੀਰ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਨਕਾਬਪੋਸ਼ ਲੁਟੇਰੇ ਮੈਡੀਕਲ ਤੇ ਆਉਂਦੇ ਆ ਅਤੇ ਮੈਡੀਕਲ ਵਾਲੇ ਤੋਂ ਦਵਾਈ ਮੰਗਦੇ ਆ। ਜਦ ਮੈਡੀਕਲ ਵਾਲਾ ਦਵਾਈ ਦੇ ਦਿੰਦਾ ਤਾਂ ਆਪਣੀ ਸ਼ਰਟ ਉੱਪਰ ਕਰਕੇ ਉਸ ਨੂੰ ਹਥਿਆਰ ਦਿਖਾ ਕੇ ਗੱਲੇ ਵਿੱਚ ਜੋ ਵੀ ਰਕਮ ਹੁੰਦੀ ਆ ਉਹ ਲੈ ਕੇ ਫਰਾਰ ਹੋ ਜਾਂਦੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੇ ਅੰਮ੍ਰਿਤਸਰੀ ਗੇਟ ਦੀ ਆ। ਇੱਕ ਪਾਸੇ ਪੁਲਿਸ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਆ ਤੇ ਦੂਸਰੇ ਪਾਸੇ ਲੁਟੇਰਿਆਂ ਵੱਲੋਂ ਦੁਕਾਨਦਾਰਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਂ ਇਸ ਪੂਰੇ ਮਾਮਲੇ ਤੇ ਦੁਕਾਨਦਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਬ੍ਰਦਰ, ਇਹ ਤੁਹਾਡੀ ਦੁਕਾਨ ਕਿੱਥੇ ਹੈ ਔਰ ਕਿਹੜੀ ਹੈ?
ਇਹ ਵੀਰੇ ਕਸੂਰੀ ਗੇਟ ਹੈ, ਮੇਰੀ ਦਵਾਈਆਂ ਦੀ ਦੁਕਾਨ ਹੈ, ਜੈ ਸ਼ਿਵ ਮੈਡੀਕਲਸ।
ਕੀ ਹੋਇਆ ਕੀ ਹੈ?
ਇਹ ਰਾਤੀ ਦਸ ਕੁ ਵਜੇ ਦਾ ਟਾਈਮ ਹੈ, ਤਿੰਨ ਜਣੇ ਆਏ ਮੋਟਰਸਾਈਕਲ ਤੇ, ਨੰਬਰ ਨਹੀਂ ਲਿਖਿਆ ਹੋਇਆ ਸੀ।
ਹੂੰ ਅੱਛਾ।
ਮੈਨੂੰ ਕਹਿੰਦੇ ਦਰਦ ਹੁੰਦੀ ਵੀ ਦੋ ਗੋਲੀਆਂ ਦੇ ਦੇ, ਤੇ ਮੈਂ ਦੋ ਗੋਲੀਆਂ ਦਿੱਤੀਆਂ ਨੇ।
ਹੂੰ
ਉਹਨਾਂ ਨੇ ਮੈਨੂੰ ਪਿਸਟਲ ਵਹਾਤੀ, ਕਹਿੰਦੇ ਜੋ ਕੁਛ ਹੈਗਾ ਗੱਲੇ ਦੇ ਦੇ, ਨਹੀਂ ਤਾਂ ਗੋਲੀ ਮਾਰ ਦਾਂਗੇ।
ਹੂੰ ਹੂੰ ਅੱਛਾ, ਫੇਰ?
ਬਸ ਫਿਰ ਉਹ ਜਿੰਨੇ ਪੈਸੇ ਹੈਗੇ ਗੱਲੇ ਲੈ ਗਏ, ਇੱਕ ਫੋਨ ਪਿਆ ਸੀ ਉਹ ਵੀ ਲੈ ਗਏ।
ਹੂੰ ਮੂੰਹ ਬੰਨੇ ਹੋਏ ਸੀ ਦੋਵਾਂ ਨੇ?
ਹਾਂ, ਤਿੰਨਾਂ ਨੇ ਤਿੰਨਾਂ ਨੇ ਪੂਰੇ ਮੂੰਹ ਬੰਨੇ ਹੋਏ। ਇੱਕ ਜਣਾ ਬਾਹਰ ਖੜਾ ਰਿਹਾ, ਦੋ ਜਣੇ ਦੁਕਾਨ 'ਚ ਆਏ।
ਇਹ ਕਿੰਨੇ ਵਜੇ ਦੀ ਵਾਰਦਾਤ ਹੈ?
ਦਸ ਕੁ ਵਜੇ ਦੀ।
ਇਹ ਕਿਵੇਂ ਦੇਖਦੇ ਹੋ ਕਿ ਐਵੇਂ ਹੀ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਹੈਗੀਆਂ ਨੇ?
ਇਹ ਤਾਂ ਹੁਣ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਕਹਿੰਦੇ ਤਾਂ ਹੈਗੇ ਆ ਵੀ ਫੜ ਲਾਂਗੇ ਮੁੰਡੇ।
ਹੂੰ ਤਾਂ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਹੂੰ। ਹਾਂਜੀ। ਉਹ ਬਸ ਇਹੀ ਹੈ, ਮੈਂ ਤਾਂ ਇਹ ਕਹਿੰਦਾ ਵੀ ਛੇਤੀ ਛੇਤੀ ਫੜਿਆ ਤੇ ਇਨਸਾਫ ਦਵਾਇਆ ਜਾਵੇ ਮੈਨੂੰ ਬਸ।
ਕੀ ਮੰਗ ਕਰਦੇ ਹੋ? ਹੂੰ ਬੜਾ ਔਖਾ ਹੋ ਜਾਂਦਾ ਦੁਕਾਨਦਾਰ ਸਵੇਰ ਤੋਂ ਲੈ ਕੇ ਰਾਤ ਤੱਕ।
ਉਹੀ ਗੱਲ, ਸਾਰਾ ਦਿਨ ਮਿਹਨਤ ਕਰੀਦੀ ਆ, ਇਹ ਮਿੰਟ ਲਾਉਂਦੇ, ਰਾਤ ਨੂੰ ਆ ਕੇ ਸਭ ਕੁਝ ਲੈ ਜਾਂਦੇ ਨੇ।
ਹੂੰ ਕੀ ਨਾਮ ਹੈ ਸਰ ਤੁਹਾਡਾ?
ਹੂੰ। ਮੇਰਾ ਨਾਂ ਰੋਹਿਤ ਢਿੰਗੜਾ ਜੀ।
ਜੀ।
ਕੱਲ੍ਹ ਇੱਥੇ ਸਰਕੂਲਰ ਰੋਡ 'ਤੇ ਜੈ ਸ਼ਿਵ ਮੈਡੀਕੋਜ਼ ਹੈ, ਜਿਨ੍ਹਾਂ ਦਾ ਕਿ ਪ੍ਰੋਪਰਾਈਟਰ ਹੈਗੇ ਆ ਢਿੰਗੜਾ ਜੀ, ਆਪਣੇ ਰੋਹਿਤ ਢਿੰਗੜਾ ਜੀ। ਬੜੀ ਮੰਦਭਾਗੀ ਘਟਨਾ ਹੋਈ ਹੈ। ਉਹ ਦਸ ਵਜੇ ਦੇ ਕਰੀਬ ਆਪਣੀ ਦੁਕਾਨ ਵਧਾਉਣ ਹੀ ਲੱਗਾ ਸੀਗਾ, ਬੈਠਾ ਹੋਇਆ ਸੀਗਾ। ਉਹ ਆਪਣੇ ਮੂੰਹ ਧਿਆਨ ਤਿੰਨ ਬੰਦੇ ਆਏ ਆ ਨਕਾਬਪੋਸ਼, ਸਪਲੈਂਡਰ ਮੋਟਰਸਾਈਕਲ 'ਤੇ, ਜਿਹਦਾ ਕਿ ਕੋਈ ਨੰਬਰ ਵੀ ਨਹੀਂ ਸੀ। ਉਹਨਾਂ ਨੇ ਆ ਕੇ ਉਹਨਾਂ ਕੋਲੋਂ ਦਵਾਈ ਮੰਗੀ ਹੈ, ਉਹਨੇ ਦਵਾਈ ਦਿੱਤੀ ਹੈ ਅਤੇ ਨਾਲ ਦੀ ਨਾਲ ਹੀ ਉਹਨਾਂ ਨੇ ਉਹਨੂੰ ਪਿਸਟਲ ਦਿਖਾਈ ਅਤੇ ਉਹਨੂੰ ਕਿਹਾ ਵੀ ਜੋ ਵੀ ਕੁਛ ਹੈਗਾ ਗੱਲੇ 'ਚੋਂ ਕੱਢ ਦੇ। ਇਹ ਸਾਰਾ ਕੁਛ ਹੀ ਵੀਡੀਓ ਦੇ ਵਿੱਚ ਸਾਰਾ ਕੁਛ ਸਾਹਮਣੇ ਵੀ ਆ ਗਿਆ। ਉਹਨਾਂ ਨੇ ਉਹਦਾ ਗੱਲੇ ਦੇ ਵਿੱਚ ਅੱਠ ਹਜ਼ਾਰ ਰੁਪਏ ਦੇ ਕਰੀਬ ਸੀ, ਉਹ ਲੈ ਲਿੱਤਾ, ਨਾਲ ਇੱਕ ਮੋਬਾਈਲ ਸੀ, ਉਹ ਲੈ ਕੇ ਚਲੇ ਗਏ। ਔਰ ਅੱਜ ਇਸ ਚੋਰੀ ਦੇ ਵਾਕਿਆ ਹੋਣ ਤੋਂ ਬਾਅਦ ਅਸੀਂ ਸਵੇਰੇ ਅੱਜ ਸਾਰੇ ਕੈਮਿਸਟ ਐਸੋਸੀਏਸ਼ਨ ਬਾਰਾਂ ਵਜੇ ਤੱਕ ਸਾਰੀ ਇੱਕ ਬੰਦ ਦੀ ਕਾਲ ਦਿੱਤੀ ਸੀ ਔਰ ਮੇਰੇ ਸਾਰੇ ਕੈਮਿਸਟ ਭਰਾਵਾਂ ਨੇ ਵੱਧ ਵੱਧ ਚੜ੍ਹ ਕੇ ਇਸ ਬੰਦ 'ਚ ਹਿੱਸਾ ਲਿਆ ਔਰ ਸਾਰੇ ਕੈਮਿਸਟ ਕਰੀਬ ਅਸੀਂ ਡੇਢ ਸੌ ਦੇ ਕਰੀਬ ਕੈਮਿਸਟ ਜਿਹੜੇ ਇਕੱਠੇ ਹੋ ਕੇ ਐਸ ਪੀ ਸਾਹਿਬ ਦੇ ਆਫਿਸ ਦੇ ਵਿੱਚ ਇਕੱਠੇ ਹੋਏ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਉਹਦੇ ਇਵਜ਼ ਜਿਹੜੇ ਵੀ ਬੰਦੇ ਹੈਗੇ ਆ, ਕਰਪਟਡ ਹੈਗੇ ਆ, ਉਹਨਾਂ ਦੇ ਪਰਚਾ ਵੀ ਕੀਤਾ ਜਾਏਗਾ ਤੇ ਉਹਨਾਂ ਨੂੰ ਜਲਦ ਤੋਂ ਜਲਦ ਜੋ ਬਣਦੀ ਕਾਰਵਾਈ ਹੈ ਕੀਤੀ ਜਾਏਗੀ। ਉਹਨਾਂ ਦੇ ਆਸ਼ਵਾਸਨ ਤੋਂ ਬਾਅਦ ਅਸੀਂ ਜਿਹੜੀ ਹੈ ਆਪਣੀ ਜਿਹੜੀ ਹੈ ਹੜਤਾਲ ਇੱਕ ਵਾਰੀ ਆਰਜੀ ਤੌਰ ਤੇ ਖਤਮ ਕਰ ਦਿੱਤੀ ਹੈ ਔਰ ਇਹ ਜਿੰਨੀ ਸਾਡੀ ਘਟਨਾ ਹੈ, ਇਹਦਾ ਸਾਰਾ ਜਿਹੜਾ ਵੀ ਇਤਲਾਹ ਹੈਗੀ ਹੈ, ਉਹ ਪੰਜਾਬ ਕੈਮਿਸਟ ਐਸੋਸੀਏਸ਼ਨ ਨੂੰ ਅਸੀਂ ਦੇ ਦਿੱਤੀ ਹੈ। ਜੇ ਕੋਈ ਬਣਦੀ ਕਾਰਵਾਈ ਨਾ ਕੀਤੀ ਗਈ ਤੇ ਬਹੁਤ ਜਲਦ ਜਿਹੜਾ ਹੈਗਾ ਇਹ ਜਿਹੜੀ ਹੜਤਾਲ ਹੈਗੀ ਹੈ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਾਂਗੇ। ਧੰਨਵਾਦ ਜੀ।
ਕੈਮਿਸਟ ਐਸੋਸੀਏਸ਼ਨ ਵਾਲੇ ਆਏ ਸੀ ਸਾਡੇ ਕੋਲੇ। ਕੱਲ੍ਹ ਲੇਟ ਆਵਰਸ ਦੇ ਵਿੱਚ ਕੋਈ ਸ਼ਾਪ ਖੁੱਲ੍ਹੀ ਸੀ, ਉੱਥੇ ਕੋਈ ਦੋ ਬੰਦੇ ਕਸਟਮਰ ਬਣ ਕੇ ਗਏ, ਜਿਨ੍ਹਾਂ ਨੇ ਉੱਥੇ ਜਿਹੜੇ ਕੈਮਿਸਟ ਦਾ ਜਿਹੜਾ ਓਨਰ ਸੀ ਉਹਨੂੰ ਕਿਹਾ ਵੀ ਸਾਨੂੰ ਜਿਹੜਾ ਤੇਰੇ ਕੋਲ ਸਮਾਨ ਹੈਗਾ ਦੇ ਦੇ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਵਾਰਦਾਤ ਕੀਤੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਦਾ ਕੇਸ ਰਜਿਸਟਰ ਕਰਕੇ ਜਲਦੀ ਉਹਨਾਂ ਨੂੰ ਜਿਹੜੇ ਉੱਥੇ ਗਏ ਆ ਉਹਨਾਂ ਨੂੰ ਫੜ ਲਿਆ ਜਾਏ।